ਮਿਸਟਰ ਇਬਰਾਹਿਮ ਹੈ ਜਿਹੜਾ, ਇਹ iran ਤੋਂ ਹੈ। ਆਪਣੇ ਬਹੁਤ ਜ਼ਿਆਦਾ ਜਿਹੜੇ ਸ਼ਬਦ ਨੇ ਇਹਨਾਂ ਨਾਲ ਮਿਲਦੇ ਨੇ। ਇਬਰਾਹਿਮ ਨੂੰ ਪੁੱਛਦਾ ਵੀ ਕਿਹੜਾ ਕਿਹੜਾ ਸ਼ਬਦ ਵੀ ਜਿਵੇਂ ਆਪਣੇ 1, 2 ਵੀ ਇਹਨਾਂ ਦੇ ਕਿਵੇਂ ਬੋਲਦੇ ਨੇ। Mister Ibrahim?
Yes.
In Punjabi we say ਇੱਕ. What do you say?
In Farsi is yek. Two
For two is, for ਦੋ is?
Do.
ਦੋ। ਕਿਤੇ ਵੀ ਦਰਾਜ਼ਾਂ ਦੇ ਫਰੰਟ ਖੋਲ੍ਹਣੇ ਜਾਂ ਪੱਲੇ ਖੋਲ੍ਹਣੇ ਹੋਣ ਤਾਂ ਖੋਲ੍ਹਣ ਤੋਂ ਪਹਿਲਾਂ ਉਹਨਾਂ ਤੇ ਨੰਬਰ ਲਾ ਲਓ, ਫਿਰ ਬਾਅਦ ਚ ਬੰਦਾ ਪਜ਼ਲ ਨਹੀਂ ਹੁੰਦਾ, ਨਾ ਹੀ ਟਾਈਮ ਖਰਾਬ ਹੁੰਦਾ। ਸੋ ਦੋਸਤੋ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਫੇਰ ਟੋਰਾਂਟੋ। ਪਿਛਲੇ ਆਪਣੇ ਵਲੌਗ 'ਚ ਤੁਸੀਂ ਦੇਖਿਆ ਹੋਣਾ, ਆਪਾਂ ਨੇ ਜਾਲੀਆਂ ਕੱਟੀਆਂ ਸੀ ਦਰਾਜ਼ਾਂ ਵਾਸਤੇ। ਅੱਜ ਆਪਾਂ ਉਹ ਜਾਲੀਆਂ ਪਾਉਣ ਜਾਣੀਆਂ ਨੇ ਤੇ ਪੱਲੇ ਜਿਹੜੇ ਆਪਾਂ ਨੇ ਪਹਿਲਾਂ ਸੈਂਡ ਕੀਤੇ ਸੀਗੇ, ਉਹ ਵੀ ਅੱਜ ਦੁਪਹਿਰ 12-1 ਵਜੇ ਤੱਕ ਸਟੇਨ ਹੋ ਜਾਣਗੇ। ਇੰਨੇ ਫਿਲਹਾਲ ਆਪਾਂ ਜਾ ਕੇ ਉੱਥੇ ਮੈਸ਼ ਪਾਉਣੇ ਆ ਦਰਾਜ਼ਾਂ ਦੇ ਵਿੱਚ, ਤੇ ਉਸ ਤੋਂ ਮੈਸ਼ ਜਾਲੀ ਨੂੰ ਕਹਿ ਦਿੰਦੇ ਨੇ ਵੈਸੇ ਅੰਗਰੇਜ਼ੀ 'ਚ। ਉਸ ਤੋਂ ਬਾਅਦ ਉੱਥੇ ਕੰਮ ਕਰਦੇ ਕਰਦੇ ਜਦੋਂ ਆਪਾਂ ਨੂੰ 12-1 ਵੱਜ ਗਿਆ, ਉਦੋਂ ਆਪਾਂ ਆਪਣੇ ਨਾਲ ਦੇ ਨੂੰ ਉੱਥੋਂ ਵੈਨ ਦੇ ਕੇ ਭੇਜ ਦਾਂਗੇ, ਪੱਲੇ ਚੱਕ ਲਿਓ। ਫਿਰ ਆਪਾਂ ਉੱਥੇ ਪੱਲੇ ਤੇ ਦਰਾਜ਼ਾਂ ਦੇ ਫਰੰਟ ਲਾਉਣ ਵਾਲੇ ਆਪਾਂ ਉਹ ਚਾੜਾਂਗੇ। ਤਾਂ ਚਲੋ ਪਹਿਲਾਂ ਟੂਲ ਲੋਡ ਕਰਦੇ ਆ ਵੈਨ 'ਚ, ਫਿਰ ਆਪਾਂ ਚੱਲਦੇ ਆ ਉੱਧਰ ਨੂੰ। ਹਾਂ।
How can I make Instagram for me?
Instagram? You don't have Instagram account? I will make.
I am connected to Instagram, but I don't have Instagram. Thank you. Five, five. Yeah, five.
Yes. Do we have nails in this?
Let me
Did you check? ਸਮਾਨ ਆਪਾਂ ਨੇ ਸਾਰਾ ਰੱਖ ਲਿਆ, ਮਾਈਕ੍ਰੋਵੇਵ ਵੀ ਰੱਖ ਲਿਆ ਰੋਟੀ ਪਾਣੀ ਗਰਮ ਕਰਨ ਵਾਸਤੇ ਇੱਥੇ, ਕਿਉਂਕਿ ਅੱਜ ਸਾਰੀ ਦਿਹਾੜੀ ਉੱਥੇ ਹੀ ਲੱਗਣੀ ਹੈ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਤੇ ਤੁਹਾਡੇ ਨਾਲ ਗੱਲਾਂ ਕਰਦੇ ਹਾਂ ਗੱਡੀ 'ਚ ਬਹਿ ਕੇ। ਆਪਾਂ ਤੁਰੇ ਹੋਏ ਹਾਂ ਟੋਰਾਂਟੋ ਨੂੰ। ਆ ਜਿਹੜਾ ਸਾਈਡ ਤੇ ਤੁਸੀਂ ਦੇਖ ਰਹੇ ਹੋ ਮਿਲਟਰੀ ਦਾ ਏਅਰਪੋਰਟ ਹੈਗਾ। ਪਿੱਛੇ ਜਹਾਜ਼ ਲੱਗਿਆ ਸੀ, ਮੈਂ ਧਿਆਨ 'ਚ ਨਹੀਂ ਰਿਹਾ ਮੈਂ ਤੁਹਾਨੂੰ। ਇੱਥੇ ਜਿਹੜੇ ਮਿਲਟਰੀ ਦੇ ਜੋ ਵੀ ਕੋਈ ਜਹਾਜ਼ ਵਗੈਰਾ ਆਉਂਦੇ ਨੇ ਤਾਂ ਇੱਥੇ ਉਤਰਦੇ ਨੇ। ਦੇਖੋ, ਸੋ ਬਹੁਤ ਸਾਰੇ ਪੁੱਛਦੇ ਨੇ, ਬਾਈ ਤੁਸੀਂ ਇੰਨਾ ਟਾਈਮ ਮੈਨੇਜ ਕਿਵੇਂ ਕਰਦੇ ਹੋ, ਵੀ ਤੁਸੀਂ ਵੀਡੀਓਜ਼ ਵੀ ਅਪਲੋਡ ਕਰਦੇ ਹੋ, ਐਡੀਟਿੰਗ ਕਰਦੇ ਹੋ, ਰੋਟੀ ਵੀ ਆਪ ਬਣਾਉਂਦੇ ਹੋ, ਹਨਾ, ਸਾਰਾ ਕੁਝ ਆਪ ਕਰਦੇ ਹੋ। ਟਾਈਮ ਬਈ ਮੈਨੇਜ ਕਰਨਾ ਪੈਂਦਾ ਬੰਦੇ ਨੂੰ, ਟਾਈਮ ਕੱਢਣਾ ਪੈਂਦਾ, ਹਨਾ। ਜਿਵੇਂ ਹੁਣ ਮੈਂ ਗੱਡੀ 'ਚ ਇਸ ਟਾਈਮ ਜਾ ਰਿਹਾ, ਇਸ ਟਾਈਮ ਮੈਂ ਫ੍ਰੀ ਸੀ ਜਾਂ ਵੱਧੋ ਵੱਧ ਮੈਂ ਵੀਡੀਓ ਬਣਾ ਰਿਹਾ, ਪਰ ਮੈਂ ਲੈਪਟਾਪ ਆਪਦਾ ਨਾਲ ਲੈ ਕੇ ਆਉਣਾ ਹੁੰਦਾ, ਠੀਕ ਹੈ। ਤੇ ਹੁਣ ਮੈਂ ਇੱਥੇ ਵੀਡੀਓ ਅਪਲੋਡ ਕੀਤੀ ਹੈ ਹੁਣੀ ਫੇਸਬੁੱਕ ਤੇ, ਆਪਣਾ ਦੂਸਰਾ ਵਲੌਗ ਅਪਲੋਡ ਕੀਤਾ ਹੈਗਾ। ਇਸ ਤੋਂ ਬਾਅਦ ਰੀਲਾਂ ਐਡਿਟ ਕਰਨੀਆਂ ਨੇ, ਉਹਦੇ ਵਿੱਚੋਂ ਕੁਛ ਕਰਕੇ ਆਪਣੇ ਪੇਜਾਂ ਵਾਸਤੇ, ਟਿਕਟੌਕ ਵਾਸਤੇ, ਇੰਸਟਾਗ੍ਰਾਮ ਵਾਸਤੇ। ਸੋ ਇੱਦਾਂ ਦਾ ਜਿਹੜਾ ਟਾਈਮ ਹੈ ਤੁਸੀਂ ਯੂਟੀਲਾਈਜ਼ ਕਰ ਸਕਦੇ ਹੋ, ਤੁਸੀਂ ਆਪਦਾ ਟਾਈਮ ਹੈ ਜਿਹੜਾ ਵਰਤ ਸਕਦੇ ਹੋ। ਮੈਂ ਬਸ ਇੱਦਾਂ ਦੀਆਂ ਜਿਹੜੀਆਂ ਹੈਗੀਆਂ ਨੇ ਚੀਜ਼ਾਂ ਕਰਦਾ ਵੀ ਜਿਹਦੇ ਨਾਲ ਮੇਰਾ ਟਾਈਮ ਥੋੜ੍ਹਾ ਜਿਹਾ ਬਚ ਜਾਂਦਾ। ਆਹ ਮੈਟਰੋ ਸਟੇਸ਼ਨ ਹੈ ਬਈ।
This building is for subway.
This is for subway. ਦੇਖੋ ਟ੍ਰੇਨ ਜਾ ਰਹੀ।
ਸਬਵੇ Metro, ਜਿਵੇਂ ਆਪਣੀ ਦਿੱਲੀ ਵਾਲੀ ਮੈਟਰੋ ਹੈ, ਇੱਥੇ ਇਹਨੂੰ ਸਬਵੇ ਕਹਿੰਦੇ ਨੇ।
And the bus.
ਤੇ ਉਹ ਪਿੱਛੇ TTC ਦੀਆਂ ਬੱਸਾਂ ਖੜੀਆਂ ਨੇਗੀਆਂ, ਯਾਨੀ ਕਿ ਟੋਰਾਂਟੋ ਟਰਾਂਸਪੋਰਟ ਦੀਆਂ।
You see the bus. You see the bus?
ਇੱਥੇ ਸਾਰੀਆਂ ਬੱਸਾਂ ਆ ਕੇ ਰਿਪੇਅਰ ਵਗੈਰਾ ਹੁੰਦੀਆਂ ਨੇ, ਧੋਤੀਆਂ ਜਾਂਦੀਆਂ ਨੇਗੀਆਂ। ਉਹ ਸਾਹਮਣੇ ਕੁਝ ਟੋਰਾਂਟੋ ਦੀਆਂ ਬਿਲਡਿੰਗਸ ਨੇ। ਆਹ ਵੀ ਸਟੇਸ਼ਨ ਹੈਗਾ ਬੱਸਾਂ ਦਾ, ਇੱਥੇ ਹੀ ਬੱਸਾਂ ਖੜਦੀਆਂ ਨੇ ਆ ਕੇ, ਇੱਥੋਂ ਵੀ ਲੋਕ ਚੜ੍ਹਦੇ ਨੇ। ਆ ਦੇਖੋ, ਇੱਥੋਂ ਘੁੰਮ ਕੇ ਬੱਸਾਂ ਫਿਰ ਜਾਂਦੀਆਂ ਨੇ, ਜਿਹੜੇ ਜਿਹੜੇ ਰੂਟ ਦੀਆਂ ਵੀ ਚੱਲਦੀਆਂ ਨੇ। ਬਸ ਮੈਨੂੰ ਗੱਡੀ ਦੀ ਘਾਟ ਹੈ, ਗੱਡੀ ਲੈ ਲੈਣ ਦਿਓ। ਜਿੱਦਣ ਆਪਾਂ ਨੇ ਗੱਡੀ ਲੈ ਲਈ, ਫਿਰ ਆਪਾਂ ਰੱਬ ਸੁੱਖ ਰੱਖੇ ਹਰ ਵੀਕਐਂਡ ਤੇ ਕਿਤੇ ਨਾ ਕਿਤੇ ਜਾਇਆ ਕਰਾਂਗੇ ਵਧੀਆ ਜਗ੍ਹਾ ਤੇ, ਤੇ ਫਿਰ ਤੁਹਾਨੂੰ ਦਿਖਾਇਆ ਕਰਾਂਗੇ ਇੱਥੇ ਕੈਨੇਡਾ ਦੀ ਬਿਊਟੀ, ਕੈਨੇਡਾ ਦੇ ਮਿਊਜ਼ੀਅਮ ਵਗੈਰਾ ਜੋ ਵੀ ਹੈਗੇ ਨੇ, ਆਪਾਂ ਸਭ ਘੁੰਮਾਂਗੇ। ਆਪਾਂ ਆ ਗਏ ਆ ਜਿੱਥੇ ਕੰਮ ਕਰਨਾ ਸੀ, ਟੂਲ ਅਨਲੋਡ ਕਰ ਲਏ ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ। Keep it here, Mister Ibrahim.
I move the van that side and come back.
Yeah. ਸੋ ਆਹ ਚਾਰਜਰ ਬੈਟਰੀ ਵਾਲੀ ਗੱਡੀ ਦਾ, ਆਹ ਖੜੀ ਹੈ ਮਸਟੈਂਗ ਬੈਟਰੀ ਵਾਲੀ, ਦੇਖ ਲਓ। ਬਈ ਜਿਹੜਾ ਆਪਾਂ ਨੇ ਕੱਟਿਆ ਸੀਗਾ, ਦੇਖੋ ਆ ਗਿਆ ਸੈੱਟ। ਇਹਦੇ ਵਿੱਚ ਪਾਣੀ ਵਾਲਾ ਉਹ ਸੀਗਾ ਰੋਜ਼ਾਨਾ ਕਰਕੇ। ਦੇਖੋ, ਦਰਾਜ ਫਰੰਟ ਆਪਾਂ ਨੇ ਸਾਰੇ ਖੋਲ ਲਏ, ਜਾਲੀ ਪਾ ਕੇ ਨਾਲ ਦੀ ਨਾਲ ਉਹਦੇ ਵਿੱਚ ਆਪਾਂ ਦਰਾਜਾਂ ਦੇ ਉੱਤੇ ਕੱਸੀ ਜਾਵਾਂਗੇ। ਆਹ ਕੈਬਨਟਾਂ ਵੀ ਆਪਾਂ ਨੇ ਬਣਾਈਆਂ ਸੀ ਬਈ, ਆਹ ਵੇਖੋ ਗਲਾਈ ਪਾਈ ਸੀ ਆਪਾਂ ਨੇ। ਉਦੋਂ ਮੈਂ ਵਲੌਗ ਵਲੂਗ ਬਣਾਉਂਦਾ ਨਹੀਂ ਸੀ, ਹੁਣ ਸਟਾਰਟ ਕੀਤੇ ਨੇ। ਦੇਖੋ, ਆਪਾਂ ਆ ਗਏ ਗਰਾਜ ਦੇ ਵਿੱਚ ਤੇ ਹੁਣ ਵੇਅਰ is mesh? ਹੁਣ ਆਪਾਂ ਦਰਾਜਾਂ ਦੇ ਵਿੱਚ ਜਾਲੀ ਪਾਉਣ ਲੱਗਦੇ ਹਾਂ। ਹੋ ਸਕਦਾ ਆਪਾਂ ਨੂੰ ਗ੍ਰਾਈਂਡ ਕਰਨੀ ਪੈ ਜੇ, ਕਰਨੀ ਪੈਣੀ ਹੈ, ਕਿਉਂਕਿ ਜਦੋਂ ਆਪਾਂ ਨੇ ਵੱਢੀ ਸੀ ਨਾ ਜਾਲੀ, ਉਹ ਮੂਵ ਹੋ ਗਈ ਸੀ, ਹਿੱਲਦੀ ਸੀ। ਤਾਂ ਆਪਾਂ ਪਹਿਲਾਂ ਤਾਰ ਲਾ ਲਈਏ, ਫੇਰ ਲਾਉਣੇ ਗ੍ਰਾਈਂਡਰ। ਜਾਲੀ ਫਿਕਸ ਕਰਤੀ ਆਪਾਂ ਨੇ। ਮਿਸਟਰ ਇਬਰਾਹਿਮ ਸਿਲੀਕੋਨ ਲਾ ਰਿਹਾ ਉਹਦੇ ਵਿੱਚ, ਦੇਖੋ ਸਾਰੇ ਦਰਾਜਾਂ ਦੇ ਵਿੱਚ ਜਾਲੀ ਲਾਤੀ। ਤੇ ਹੁਣ ਆਪਾਂ ਕਰਦੇ ਹਾਂ ਲੰਚ। ਮਾਲਕ ਆਪ ਚਲੇ ਗਏ ਘਰੋਂ, ਇਸ ਘਰੇ ਕੁੱਤਾ ਹੈਗਾ ਜਰਮਨ ਸ਼ੈਫਰਡ, ਤੇ ਜੇ ਹੁਣ ਮੈਂ ਅੰਦਰ ਜਾਊਂਗਾ ਤਾਂ ਉਹ ਲੱਤ ਫੜੂਗਾ, ਭੌਂਕੂਗਾ ਸਾਨੂੰ। ਬੈਗ ਮੇਰੇ ਅੰਦਰ ਪਿਆ, ਰੋਟੀ ਮੇਰੀ ਅੰਦਰ ਪਈ ਹੈ ਬੈਗ ਦੇ ਵਿੱਚ ਹੀ। ਮਾਈਕ੍ਰੋਵੇਵ ਲਿਆਂਦਾ ਸੀਗਾ। ਹੁਣ ਵੈਸੇ ਮਿਸਟਰ ਇਬਰਾਹਿਮ ਨੇ ਇਕੱਲੇ ਨੇ ਜਾਣਾ ਸੀਗਾ ਡੋਰ ਚੱਕਣ, ਤੇ ਹੁਣ ਮੈਂ ਨਾਲ ਹੀ ਵਗ ਜਾਊਂ, ਫਿਰ ਮੈਂ ਉਰੇ ਇਕੱਲਾ ਕੀ ਕਰੂੰਗਾ, ਕਿਉਂਕਿ ਕੁੱਤਾ ਅੰਦਰ, ਉਹਨੇ ਕੰਮ ਤਾਂ ਕਰਨ ਨਹੀਂ ਦੇਣਾ। ਤਾਂ ਮੈਂ ਉਹਦੇ ਨਾਲ ਹੀ ਜਾਊਂਗਾ, ਆਪਾਂ ਟਿਮ ਤੋਂ ਹੀ ਲੈ ਕੇ ਕੁਛ ਨਾ ਕੁਛ ਖਾਣੇ ਆ। ਮਾਲਕ ਆ ਗਏ ਸੀ ਤੇ ਮੈਂ ਉਹਨਾਂ ਦੇ ਨਾਲ ਜਾ ਕੇ ਅੰਦਰੋਂ ਬੈਗ ਚੱਕ ਲਿਆ, ਲੈਪਟਾਪ ਵੀ ਮੇਰਾ ਇਹਦੇ ਵਿੱਚ ਹੀ ਸੀਗਾ। ਤੇ ਚਲੋ ਆਪਾਂ ਰੋਟੀ ਗਰਮ ਕਰਕੇ ਪ੍ਰਸ਼ਾਦੇ ਪਾਣੀ ਕੰਨੀ ਨਹੀਂ ਹੋਈਏ, ਨਹੀਂ ਐਵੇਂ ਟਿਮ ਤੇ ਜਾਣਾ ਪੈਣਾ ਸੀਗਾ। ਤੇ ਹੁਣ ਆਪਾਂ ਦਰਾਜ ਫਰੰਟ ਲਾਉਣ ਲੱਗਦੇ ਹਾਂ।
ਇਹ ਹੈਗਾ 5 ਨੰਬਰ। ਕਿਤੇ ਵੀ ਦਰਾਜ਼ਾਂ ਦੇ ਫਰੰਟ ਖੋਲ੍ਹਣੇ ਨੇ ਜਾਂ ਪੱਲੇ ਖੋਲ੍ਹਣੇ ਹੋਣ ਤਾਂ ਖੋਲ੍ਹਣ ਤੋਂ ਪਹਿਲਾਂ ਉਹਨਾਂ 'ਤੇ ਨੰਬਰ ਲਾ ਲਓ, ਫਿਰ ਬਾਅਦ 'ਚ ਬੰਦਾ ਪਜ਼ਲ ਨਹੀਂ ਹੁੰਦਾ, ਨਾ ਹੀ ਟਾਈਮ ਖਰਾਬ ਹੁੰਦਾ। ਦੇਖੋ ਬਈ, ਘੈਂਟ ਲੱਗਦਾ। ਕੁਛ ਇੱਦਾਂ ਦੇ ਲੱਗਦੇ ਨੇ ਡਰੋਰ ਫਾਈਨਲ ਹੋ ਕੇ। ਹੁਣ ਆਪਾਂ ਇਹ ਦਰਾਜ ਫਰੰਟ ਫਿਕਸ ਕਰਨਾ ਆ। ਪੀਸ ਆਪਾਂ ਵੱਢ ਕੇ ਲਿਆਂਦਾ ਸੀ। ਇੱਥੇ ਗੈਸ ਲੱਗਿਆ ਚੁੱਲ੍ਹਾ ਇੰਡਕਸ਼ਨ ਵਾਲਾ। ਇੱਥੇ ਆਪਾਂ ਇਹ 'ਤੇ ਪੀਸ ਫਿਕਸ ਕਰਕੇ ਇੱਥੇ ਸਕਰੂਆਂ ਨਾਲ ਤੇ ਇਹਦੇ ਉੱਤੇ ਇਹਦੇ ਨਾਲ ਦਾ ਡਰਾਰ ਫਰੰਟ ਆ ਜਿਹੜਾ, ਉਹ ਨੋਬ ਲਾ ਕੇ ਉਹ ਫਿਕਸ ਕਰਦੇ ਆ। ਹੁਣ ਬਈ ਆਪਾਂ ਇਹਨਾਂ ਦੇ ਹੈਂਡਲ ਲਾਉਣ ਲੱਗੇ ਹਾਂ। ਆਹ ਵਾਲੇ ਹੈਂਡਲ ਲਾਉਣੇ ਨੇ, ਆਹ ਡਿਜ਼ਾਈਨ ਹੈਗਾ। ਇਹ ਉੱਪਰੋਂ 3, 3.5 ਇੰਚ ਛੱਡ ਕੇ ਲਾਉਣੇ। ਤੇ ਹਾਂ, ਡਰਾਅਰ ਫਿੱਟ ਕੀਤੇ ਨੇ ਆਪਾਂ ਨੇ ਹੁਣ, ਤੇ ਹੁਣ ਟਾਈਮ ਥੋੜ੍ਹਾ ਜ਼ਿਆਦਾ ਹੋ ਗਿਆ। ਆਪਾਂ ਇਹਨਾਂ ਦੇ ਕੱਲ੍ਹ ਨੂੰ ਡਰਾਅਰ ਫਰੰਟ ਲਾਵਾਂਗੇ। ਮਿਸਟਰ ਇਬਰਾਹਿਮ ਲੈ ਆਇਆ ਸੀ ਸਾਰੇ ਡਰਾਅਰ ਫਰੰਟ ਵਗੈਰਾ। ਤੇ ਹੁਣ ਆਪਾਂ ਇੱਧਰ ਨਾਲ ਦਾ ਇੱਕ ਰੂਮ ਹੈਗਾ, ਉਹਦੇ ਵਿੱਚ ਆਪਾਂ ਨੇ ਹੈਂਡਲ ਲਾਉਣੇ ਨੇ, ਇਹਨਾਂ ਦੇ ਹੈਂਡਲ ਲਾਉਣੇ ਨੇ ਇਹਦੇ ਨਾਲ ਤੇ।
ਦਰਵਾਜ਼ੇ ਦੇ ਆਪਣੇ ਹੈਂਡਲ ਲਾ ਤੇ ਸਫਾਈ ਅਭਿਆਨ ਚੱਲ ਰਿਹਾ, ਮਿਸਟਰ ਇਬਰਾਹਿਮ ਵੀ ਸਫਾਈ ਕਰ ਰਹੇ ਨੇ। ਸਾਰੇ ਸੰਦ ਸੰਦੜਾ ਆਪਾਂ ਨੇ ਧਰ ਲਿਆ ਬਾਈ, ਤੇ ਹੁਣ ਆਪਾਂ ਬਹਿਨੇ ਆ ਗੱਡੀ 'ਚ, ਤੁਹਾਡੇ ਨਾਲ ਕਰਦੇ ਆ ਗੱਲਬਾਤ। ਟੋਰਾਂਟੋ ਦੇਖ ਲਓ ਆਲੇ ਦੁਆਲੇ। ਤੇ ਮਿਸਟਰ ਇਬਰਾਹਿਮ ਹੈ ਜਿਹੜਾ, ਇਹ iran ਤੋਂ ਹੈ। Mister Ibrahim, which language do you speak in Iran? Farsi?
The government language is Farsi, the provincial language is Turkey, Azeri.
ਆਪਣੇ ਬਹੁਤ ਜ਼ਿਆਦਾ ਜਿਹੜੇ ਸ਼ਬਦ ਨੇ ਇਹਨਾਂ ਨਾਲ ਮਿਲਦੇ ਨੇ। ਇਬਰਾਹਿਮ ਨੂੰ ਪੁੱਛਦਾ ਵੀ ਕਿਹੜਾ ਕਿਹੜਾ ਸ਼ਬਦ ਵੀ ਜਿਵੇਂ ਆਪਣੇ 1 2 ਵੀ ਇਹਨਾਂ ਦੇ ਕਿਵੇਂ ਬੋਲਦੇ ਨੇ। Mister Ibrahim, in Punjabi we say ਇੱਕ, what do you say?
Yes. Yeah. In Farsi is yek. Turkey is bir.
Not Turkey, Farsi.
<laughs> In Farsi is yek. Two is do.
For two is, for ਦੋ is ਦੋ, ਦੋ ਵੀ ਸਿਮਿਲਰ ਆਪਣਾ। For 3 ਤਿੰਨ,
Se. Se.
For 3 is for the 4 ਚਾਰ, ਚਾਰ, 5 is ਪੰਜ, we also say ਪੰਜ।
Se. Four, Sahar. Six is shish.
ਸ਼ਿਸ਼ for 7 ਸੱਤ, ਹਫਤ, ਸੱਤ ਨੂੰ ਬੋਲਦੇ ਨੇ ਹਫਤ।
Seven is haft. Hasht.
For 8 ਹਸ਼ਟ,
Hasht. Hasht.
ਆਪਾਂ ਕਹਿੰਦੇ ਆ 8।
Nine is no.
9 is no, we also say no.
10 is da.
ਦਾ
Da.
ਦਾ ਆਪਾਂ ਕਹਿੰਦੇ ਆ 10, ਦਾ ਵੀ ਕਹਿੰਦੇ ਨੇ।
11 is yazda.
11 is ਯਾਜ਼ਦਾ, ਯਾਜ਼ਦਾ।
Yazda.
For 100,
400, 400.
no no, 100 100 only 100।
100, sad.
ਹਾਂ, 7 ਬੜੇ ਕਸੂਤੇ।
Sad.
ਇੱਕ ਇਹਨਾਂ ਦਾ ਬਾਜ਼ਾਰ ਸ਼ਬਦ, ਆਪਾਂ ਬਾਜ਼ਾਰ ਕਹਿੰਦੇ ਨਾ,
60 is shast.
ਸ਼ਸਟ ਆਪਾਂ ਬਾਜ਼ਾਰ ਕਹਿੰਦੇ ਨਾ, ਇਹ ਵੀ ਬਾਜ਼ਾਰ, ਇਹ ਕਹਿੰਦੇ ਨੇ ਬਜ਼ਰ।
Shast.
What do you buzzer?
Bazar, bazar.
And which is the word similar to us?
Nakka, Gunya.
ਆਪਾਂ ਕਹਿੰਦੇ ਗੁਣੀਆਂ, ਇਹ ਕਹਿੰਦੇ ਨੇ ਗੁਈਆਂ।
<laughs> Çakış, çakış, Gunya.
What do you say? ਗੁਈਆਂ, ਗੁਈਆਂ।
Çakış, çakış.
ਹਾਂ, ਚਾਕੁਸ਼ for the knife,
No, çakış for hammer.
ਚਾਕੁਸ਼ for the ਹਥੌੜੀ,
And what you are telling?
ਹਥੌੜੀ, ਚਾਕੁਸ਼, ਇਹ ਬੋਲਦੇ ਨੇ ਚਾਕੁਸ਼। Other words which are similar to Punjabi?
None, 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 bread, none.
ਹਾਂ, Naan, naan, yes yes yes, naan ਕਹਿੰਦੇ ਨੇ ਇਹ ਵੀ ਬ੍ਰੈਡ ਨੂੰ ਅੰਗਰੇਜ਼ੀ 'ਚ ਬ੍ਰੈਡ ਕਹਿੰਦੇ ਨੇ, ਆਪਾਂ ਕਹਿੰਦੇ ਨਾਨ, ਇਹ ਵੀ ਨਾਨ ਕਹਿੰਦੇ ਨੇ। ਹੋਰ ਕੋਈ ਸ਼ਬਦ? Your father's brother, what do you call him in Farsi?
Amu.
Amu, Amu.
For uncle is dai. The brother of mother is dai.
Mr. Ibrahim, lot of people watch my videos.
Yes.
Do you want to give them any suggestion for their life so that they can succeed?
Any suggestion? ਸੋ ਇਹ ਸੀ ਬਈ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਊਗਾ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
Just I want to tell, Parmveer came from India to Canada, and he is a very hard worker, and he is successful in his college and also in his business in Canada.
Yes.
I hope his friends to be the same.
Yes. I deserve it. My known people, they also deserve it. Everyone deserve it. If you want to get success, we have to be honest with our work, with our words, right?
Yeah.
If you cheat someone, you can't grow.
No.
Right?
Never, yeah.
ਸੋ ਇਹ ਸੀ ਬਈ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਊਗਾ। ਫੇਸਬੁੱਕ ਤੇ ਆਪਣਾ ਪਿਆਰ ਜ਼ਰੂਰ ਦਿਖਾਓ। ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਜਾਂ ਫਿਰ ਫੇਸਬੁੱਕ ਤੇ ਜਾ ਕੇ ਤੁਸੀਂ parmveer dhiman ਸਰਚ ਕਰ ਸਕਦੇ ਹੋ। ਉੱਥੇ ਜਾ ਕੇ ਵੀਡੀਓਜ਼ ਦੇਖੋ ਆਪਣੀਆਂ ਤੇ ਪੇਜ ਨੂੰ ਲਾਈਕ ਕਰੋ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।